ਹਾਲਾਤ ਦੇਖ ਸਕਦੇ ਹੋ ਕਿ ਬੇਕਾਬੂ ਗੱਡੀ ਜਿਹੜੀ ਆ ਕੇ ਸਿੱਧੀ ਦਰਖਤਾਂ ਦੇ ਵਿੱਚ ਵੱਜ ਗਈ ਹੈ ਔਰ ਪਿੱਛੋਂ ਕਾਫੀ ਤੇਜ਼ ਰਫ਼ਤਾਰ ਦੱਸਿਆ ਜਾ ਰਿਹਾ ਕਿ ਗੱਡੀ ਆ ਰਹੀ ਸੀ ਔਰ ਜਿਹੜੇ ਬੰਦੇ ਵਿੱਚੋਂ ਨਿਕਲ, ਦੇਖੋ ਉਹਨਾਂ ਦੇ ਹਾਲਾਤ ਕਿਸ ਤਰੀਕੇ।
ਰਿਹਾ ਸੀ, ਬੜੀ ਤੇਜ਼ ਉਧਰੋਂ ਬੰਦਾ ਮੁੰਡਾ ਆ ਰਿਹਾ ਵਾ, ਦੋ ਤਿੰਨ ਤਿੰਨ ਜਣੇ ਸੀਗੇ ਵਿੱਚ, ਉਹਨਾਂ ਨੇ ਸਿੱਧੀ ਲਿਆ ਕੇ ਆ ਨੂੰ ਕੱਟ ਮਾਰਿਆ, ਅੰਦਰ ਹੀ ਵੜ ਗਈ ਜਾਨੀ।
ਨਹੀਂ, ਗੱਡੀ ਆਈ ਕਿੱਧਰੋਂ, ਇਹ ਕਿੱਧਰੋਂ?
ਇਧਰੋਂ gha mandi ਚੌਂਕ।
ਤੇ ਬੇਕਾਬੂ ਸੀ ਗੱਡੀ।
ਇਹ ਬੱਚੇ ਆ ਛੋਟੇ ਯਾਰ।
ਛੋਟੇ ਬੱਚੇ ਚਲਾ ਰਹੇ ਸੀ ਤੇ ਪਰ ਛੋਟੇ ਬੱਚਿਆਂ ਨੂੰ ਗੱਡੀ ਦੇਣੀ ਚਾਹੀਦੀ ਹੈ? ਕਿੰਨੀ ਕਿੰਨੀ ਕੁ ਉਮਰ ਦੇ ਬੱਚੇ ਆ ਜੀ?
ਤੇਰੇ 14 15 ਸਾਲ ਦੇ।
ਆ 15 15 ਸਾਲ ਦੇ ਬੱਚਿਆਂ ਨੂੰ ਗੱਡੀ ਦਿੱਤੀ ਹੋਈ ਜੀ। ਵਾਹ ਜੀ ਵਾਹ, 15 15 ਸਾਲ ਦੇ ਬੰਦਿਆਂ ਨੂੰ ਗੱਡੀ ਜਿਹੜੀ ਬੱਚਿਆਂ ਨੂੰ ਦੇਤੀ ਹੈ। ਵਿਚਾਰੇ ਦੀ ਦੁਕਾਨਦਾਰੀ ਵੀ ਸਾਰੀ ਅੰਦਰ, ਹਾਲਾਤ ਦੇਖੋ ਕਿੱਦਾਂ ਦੇ ਬਣ ਗਏ ਆ। ਉਧਰ ਕਿੱਦਾਂ ਹੋਇਆ ਸੀ ਐਕਸੀਡੈਂਟ? ਕੀ ਗੱਲ ਕੀ ਹੋਈ?
tyre ਪਾਟ ਗਿਆ ਉੱਥੇ।
ਕਿੱਦਾਂ ਹੋਇਆ, ਕਿੱਦਾਂ?
tyre ਪਾਟ ਗਿਆ ਯਕਦਮ ਹੀ।
ਅੱਛਾ।
ਹਾਂਜੀ।
ਤੁਹਾਡੇ ਲਾਇਸੈਂਸ ਬਣੇ ਆ?
ਨਹੀਂ।
ਤੇ ਫਿਰ ਤੁਸੀਂ ਗੱਡੀ ਕਿੱਦਾਂ ਚਲਾ ਰਹੇ ਹੋ?
ਮੈਂ ਤਾਂ ਜੀ ਕੰਮ ਕਰਾਉਣ ਆਇਆ ਸੀਗਾ।
ਨਹੀਂ, ਤੁਸੀਂ ਤੇ ਆਪ ਥੱਲੇ ਆਣਾ ਹੀ ਆਣਾ, ਲੋਕਾਂ ਨੂੰ ਨੁਕਸਾਨ, ਦੁਕਾਨ ਦੇ ਵਿੱਚ ਵਾੜਤੀ ਦੀ ਗੇਰ ਗੱਡੀ।
ਮੈਨੂੰ ਆਪਣੀ ਗਲਤੀ ਤੇ ਅਫਸੋਸ ਆ, ਪਰ ਮੈਨੂੰ ਖੁਦ ਨਹੀਂ ਪਤਾ ਲੱਗਾ।
ਬਚਾ, ਬਾਕੀ ਸਾਰਾ ਬਚਾ।
ਹਾਂਜੀ ਸਰ।
ਸਰ, ਤੁਹਾਡੀ ਗੱਡੀ ਹੈ? ਸਰ, ਇਹ ਲੜਕੇ ਤੁਸੀਂ ਦੇਖੋ, ਛੋਟੇ ਛੋਟੇ ਬੱਚਿਆਂ ਨੂੰ ਆਪਾਂ ਗੱਡੀ।
ਲਾਇਸੈਂਸ ਹੈਗਾ ਆ ਮੁੰਡੇ।
ਨਹੀਂ, ਲਾਇਸੈਂਸ ਹੈਗਾ ਪਰ ਸਪੀਡ ਤੇਜ਼ ਹੋਊਗੀ ਕਿੰਨੀ, ਇੰਨੀ ਸਪੀਡ ਨਾਲ ਆ ਕੇ ਮਾਰੀ, ਕੋਈ ਥੱਲੇ ਆ ਜਾਂਦਾ, ਕੌਣ ਜ਼ਿੰਮੇਵਾਰ ਹੈ ਜੀ?
ਯਾਰ, ਹੁਣ ਮੈਂ ਤਾਂ ਆਪ ਯਾਰ ਕੰਮ
ਕੀ ਕੰਮ ਕਰਦੇ ਸਰ ਤੁਸੀਂ? ਕੰਮ ਕਰਦੇ ਹੋ? ਕੀ ਕੰਮ ਕਰਦੇ ਸਰ ਤੁਸੀਂ?
ਮੈਂ ਟਾਇਰਾਂ ਦਾ ਕੰਮ ਹੈ।
ਟਾਇਰਾਂ ਦਾ ਕੰਮ ਕਰਦੇ।
ਤੁਹਾਡਾ ਬੱਚਾ ਵਾ, ਤੁਹਾਡੀ ਗੱਡੀ ਹੈ ਤੇ ਤੁਹਾਨੂੰ ਪਤਾ ਨਹੀਂ ਕਿ ਛੋਟਾ ਤੁਹਾਡਾ ਬੱਚਾ, ਤੁਸੀਂ ਉਹਨੂੰ ਗੱਡੀ ਦਿੱਤੀ ਹੋਈ ਹੈ, ਕੋਈ ਥੱਲੇ ਆ ਕੇ ਮਰ ਜਾਂਦਾ।
ਪਤਾ ਵੀ ਨਹੀਂਗਾ ਯਾਰ।
ਉਹ ਤੇ ਕਹਿੰਦਾ ਮੇਰੀ 16 ਸਾਲ ਉਮਰ ਆ, ਉਹਦਾ ਲਾਇਸੈਂਸ ਕਿੱਥੋਂ ਬਣ ਗਿਆ?
ਉਹੀ ਚਲਾਉਂਦਾ।
ਉਹ ਕਹਿੰਦੇ ਹੈ ਹੀ ਨਹੀਂ।
ਉਹ ਕਹਿੰਦਾ ਮੇਰੀ ਉਮਰ ਹੀ 16 ਸਾਲ ਆ, ਉਹਦਾ ਲਾਇਸੈਂਸ ਕਿੱਦਾਂ ਬਣ ਗਿਆ ਜੀ?
ਚਲਾਉਂਦਾ ਕੌਣ ਸੀਗਾ? ਮੰਨੂ ਨਹੀਂ ਸੀ। ਤੂੰ ਕਿੱਥੇ ਲੈ ਕੇ ਆ ਗਿਆ?
ਬਿਲਕੁਲ, jalandhar ਕੋਟ ਸਦੀਕ ਦੀਆਂ ਤਸਵੀਰਾਂ।
ਸੋ ਲਗਾਤਾਰ public update TV ਤੇ ਤਸਵੀਰਾਂ ਨੇ jalandhar ਦੀਆਂ, ਜਿੱਥੇ ਕਿ ਹਾਲਾਤ ਦੇਖ ਸਕਦੇ ਹੋ, ਮੌਕੇ ਦੇ ਹਾਲਾਤ ਇਸ ਤਰੀਕੇ ਪੈਦਾ ਹੋ ਗਏ ਨੇ। ਪੁਲਿਸ ਵੀ ਜਿਹੜੀ ਆ ਗਈ ਹੈ, ਪੀਸੀਆਰ ਵੀ ਆ ਗਈ ਹੈ, ਮੌਕੇ ਤੇ ਕਾਰਵਾਈ ਕਰਨ ਦੇ ਲਈ ਪੁਲਿਸ ਪਹੁੰਚ ਚੁੱਕੀ ਹੈ ਜੀ। ਔਰ ਲੜਕੇ ਦੇ ਫਾਦਰ ਸਾਹਿਬ ਕਹਿ ਰਿਹਾ ਕਿ ਜਿਹੜਾ ਲੜਕੇ ਦਾ ਲਾਇਸੈਂਸ ਬਣਿਆ ਹੋਇਆ, ਪਰ 15 ਸਾਲ ਦੇ ਬੱਚੇ ਦਾ ਲਾਇਸੈਂਸ 16 ਸਾਲ ਦਾ ਕਿੱਦਾਂ ਬਣ ਗਿਆ? ਇਹ ਵੀ ਸਵਾਲੀਆ ਨਿਸ਼ਾਨ ਬਣ ਗਿਆ ਜੀ। ਹੁਣ ਸਵਾਲੀਆ ਨਿਸ਼ਾਨ ਆ, 15 ਤੋਂ 16 ਸਾਲ ਦੇ ਬੱਚੇ ਦਾ ਲਾਇਸੈਂਸ ਬਣਿਆ ਤੇ ਬਣਿਆ ਕਿੱਦਾਂ? ਔਰ ਇਹ lancer ਗੱਡੀ ਹੈ ਜਿਹਨੇ ਆ ਕੇ ਸਿੱਧੇ ਹੀ ਜਿਹੜਾ ਆ ਕੇ ਗੱਡੀ ਮਾਰੀ ਹੈ, ਦਰਖਤ ਦੇ ਵਿੱਚ ਜਾ ਕੇ ਗੱਡੀ ਫਸ ਗਈ। lancer ਗੱਡੀ ਹੈ ਚਿੱਟੇ ਰੰਗ ਦੀ ਔਰ PB 08 number ਹੈ। ਔਰ ਪਿੱਛੇ ਜਿਹੜੇ ਲੋਕ ਇੱਥੇ ਦੱਸ ਰਹੇ ਕਿ ਗੱਡੀ ਜਿਹੜੀ ਕਾਫੀ ਤੇਜ਼ ਰਫ਼ਤਾਰ ਆ ਰਹੀ ਸੀ, ਉਹਨੇ ਜਾ ਕੇ ਜਿਹੜਾ ਸਿੱਧਾ ਹੀ ਸ਼ੈੱਡਾਂ ਦੇ ਵਿੱਚ, ਆ ਦੇਖੋ ਜੀ, ਜਿਹੜਾ ਫਾਸਟ ਫੂਡ ਵਾਲੀਆਂ ਦੁਕਾਨਾਂ ਜਾਂ ਇੱਥੇ ਕੋਸਮੈਟਿਕ ਦੁਕਾਨ ਆ, ਸ਼ੈੱਡਾਂ ਦੇ ਵਿੱਚ ਜਾ ਕੇ ਗੱਡੀ ਵੱਜੀ ਹੈ ਔਰ ਤਿੰਨ ਲੜਕੇ ਨੇ। ਪਰ ਅੱਜ ਕੱਲ੍ਹ ਦਾ ਮਾਹੌਲ ਦੇਖ ਲਓ ਕਿ 15 15 16 16 ਸਾਲ ਦੇ ਬੱਚਿਆਂ ਨੂੰ ਗੱਡੀਆਂ ਦਿੱਤੀਆਂ ਵੀ ਇਹ ਘਰਦਿਆਂ ਨੇ, ਉਸ ਤੋਂ ਬਾਅਦ ਇਦਾਂ ਦੇ ਮਾਹੌਲ ਹੁੰਦੇ ਆ ਤੇ ਬਾਅਦ ਵਿੱਚ ਜਿਹੜਾ ਪਛਤਾਵਾ ਹੁੰਦਾ। ਸੋ ਬਾਲ-ਬਾਲ ਜਿਹੜੇ ਤਿੰਨੋਂ ਹੀ ਲੜਕੇ ਬਚੇ ਆ। ਬੜੀ ਮੰਦਭਾਗੀ ਖਬਰ ਹੈ ਜਿਹੜੀ jalandhar ਦੇ ਵੈਸਟ ਇਲਾਕੇ ਤੋਂ ਸਾਂਝੀ ਕਰ ਰਹੇ ਆ, ਜਿਹੜਾ ਕਾਲਾ ਸਿੰਘਾ ਰੋਡ ਆ, ਕੋਟ ਸਦੀਕ ਤੋਂ ਸਾਂਝੀ ਕਰ ਰਹੇ ਆ। ਇੰਨੇ ਮਾੜੇ ਹਾਲਾਤ, ਪੀਸੀਆਰ ਟੀਮ ਮੌਕੇ ਤੇ ਪਹੁੰਚ ਚੁੱਕੀ ਹੈ ਜੀ, ਪੁਲਿਸ ਆਪਣੀ ਕਾਰਵਾਈ ਦੇ ਲਈ ਮੌਕੇ ਤੇ ਪਹੁੰਚ ਚੁੱਕੀ ਹੈ।
ਸਰ, ਕੀ ਇਤਲਾ ਕੀ ਹੋਈ?
ਸਰ, ਕੀ ਇਨਫੋਰਮੇਸ਼ਨ ਕੀ ਮਿਲੀ ਹੈ?
ਇਨਫੋਰਮੇਸ਼ਨ ਇਹੀ ਹੈ ਵੀ ਗੱਡੀ ਕਹਿੰਦੇ ਵੱਜੀ ਆ, ਹਜੇ ਮੈਂ ਆ ਰਿਹਾ, ਹਜੇ ਬਾਅਦ ਦੱਸਦੇ ਤੁਹਾਨੂੰ।
ਜੀ। ਤੇ ਮਾਈਨਰ ਬੱਚੇ ਜਿੱਦਾਂ 15 15, 16 16 ਸਾਲ ਆ,
ਸਰ, ਮਾਈਨਰ ਬੱਚੇ ਗੱਡੀ ਚਲਾ ਰਹੇ ਆ 15 15 16 16 ਸਾਲ ਦੇ,
ਦੇਖਦੇ ਆ ਭਾਜੀ, ਅਜੇ ਕੋਈ ਦੇਖਿਆ ਹੀ ਨਹੀਂ, ਅਸੀਂ ਤਾਂ ਆਏ ਹੀ ਆ, ਅਸੀਂ ਆ ਕੇ ਖੜਾ ਹੀ ਹੋਇਆ, ਜਸਟ ਅਜੇ ਖੜਾ ਹੋਇਆ ਆ ਕੇ।
ਉਹਨਾਂ ਦੀ ਫੈਮਿਲੀ ਕਹਿੰਦੀ ਕਿ ਇਹਨਾਂ ਦੇ ਲਾਇਸੈਂਸ ਬਣੇ। ਨਹੀਂ, ਇੱਕ ਚੀਜ਼ ਸਾਨੂੰ ਇਹ ਚੀਜ਼ ਦਾ ਦੱਸ ਦਿਓ ਕਿ ਜਿਹੜਾ ਮਾਈਨਰ ਬੱਚਾ 15 16 ਸਾਲ ਦਾ, ਤੁਹਾਡੇ ਅਕੋਰਡਿੰਗ ਉਹਦਾ ਲਾਇਸੈਂਸ ਬਣ ਸਕਦਾ?
ਹਾਂਜੀ, ਨਹੀਂ ਬਣ ਸਕਦਾ, ਨਹੀਂ ਚਲਾ ਸਕਦਾ।
ਤੇ ਫਿਰ ਉਹ ਉਹੀ 16 16 ਸਾਲ ਦੇ ਬੱਚੇ ਸੀਗੇ ਜੀ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਵੇਖਦੇ ਆ
ਕੋਈ ਜਾਨੀ ਮਾਨੀ ਨੁਕਸਾਨ ਵੀ ਹੋ ਸਕਦਾ ਸੀਗਾ।
ਇਨ ਕੇਸ ਇਹਨਾਂ ਕੋਲ ਲਾਇਸੈਂਸ ਕਿਸੇ ਕੋਲ ਨਹੀਂ ਪਾਇਆ ਜਾਂਦਾ ਤਾਂ ਕੀ ਕਾਰਵਾਈ ਕੀਤੀ ਜਾਏਗੀ?
ਜਿਹੜੀ ਕਾਨੂੰਨੀ ਕਾਰਵਾਈ ਕੀ ਹੋਊਗੀ ਕੀ ਕਰਾਂਗੇ। ਭਾਜੀ, 2 ਮਿੰਟ ਮੈਨੂੰ ਫੋਨ ਕਰ ਲੈਣ ਦੇ,
ਬੱਚਿਆਂ ਨੂੰ ਆਓ, ਇੱਧਰ ਆਓ।
2 ਮਿੰਟ ਵੇਟ ਕਰੋ।
ਸੋ ਤਸਵੀਰਾਂ ਲਗਾਤਾਰ public update TV ਤੇ ਨੇ, jalandhar ਦੀਆਂ ਤਸਵੀਰਾਂ ਨੇ ਆ। jalandhar ਦਾ ਇਸ ਵੇਲੇ ਜਿਹੜਾ ਵੱਡਾ ਮਾਹੌਲ ਆ ਸਾਂਝਾ ਕਰ ਰਹੇ ਆ। ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ ਇਸ ਵੇਲੇ ਜਿਹੜਾ ਐਕਸੀਡੈਂਟ ਹੈ, ਭਿਆਨਕ ਤੇ ਦਰਦਨਾਕ ਐਕਸੀਡੈਂਟ ਹੋਇਆ ਹੁਣੇ ਹੁਣੇ ਹੀ। ਹਾਲਾਤਾਂ ਤੋਂ ਅੰਦਾਜ਼ਾ ਲਗਾ ਲਓ ਕਿੰਨੇ ਕੁ ਮਾੜੇ ਹਾਲਾਤ ਹੋਣਗੇ ਜਦੋਂ ਇਹ ਐਕਸੀਡੈਂਟ ਹੋਇਆ ਹੋਏਗਾ। ਔਰ ਬਾਲ-ਬਾਲ ਲੋਕ ਜਿਹੜੇ ਬਚੇ ਨੇ ਥੱਲੇ ਆਉਣ ਤੋਂ, ਕਿ ਕਾਫੀ ਤੇਜ਼ ਰਫ਼ਤਾਰ ਗੱਡੀ ਜਿਹੜੀ ਹੈ tyre ਫਟਣ ਕਰਕੇ ਬੇਕਾਬੂ ਹਾਲਾਤਾਂ ਦੇ ਵਿੱਚ ਪਾਈ ਗਈ ਆ। ਗੱਡੀ ਦੇਖੋ ਕਿਸ ਤਰੀਕੇ ਜਿਹੜੇ ਪਰਕੱਚੇ ਤੱਕ ਗੱਡੀ ਦੇ ਉੱਡ ਚੁੱਕੇ ਨੇ, ਇੰਡੀਕੇਟਰ ਤੱਕ ਹੱਲੇ ਵੀ ਆਨ ਹੀ ਨੇ, ਇੰਡੀਕੇਟਰ ਹੱਲੇ ਵੀ ਆਨ ਹੀ ਨੇ। ਔਰ ਮਾਵਾਂ ਭੈਣਾਂ ਜਿਹੜੀਆਂ ਬੀਬੀਆਂ ਇੱਥੇ ਖੜੀਆਂ ਹੋਈਆਂ। ਮਾਤਾ ਜੀ, ਕਿਵੇਂ ਦੇਖਦੇ ਹੋ ਕਿ ਛੋਟੇ ਛੋਟੇ ਬੱਚਿਆਂ ਨੂੰ ਅੱਜਕੱਲ੍ਹ ਗੱਡੀਆਂ ਦੇਣੀਆਂ?
ਮਾਤਾ ਜੀ, ਇਨ ਕੇਸ ਵੀ ਬਾਹਰ ਅਸੀਂ ਕੁਰਸੀਆਂ ਲਾ ਕੇ ਬੈਠੇ ਹੁੰਦੇ, ਫੇਰ ਤਾਂ ਕਾਫੀ ਨੁਕਸਾਨ ਹੋ ਜਾਣਾ ਸੀਗਾ ਇੱਥੇ।
ਉਹੀ ਹੈ ਨਾ ਕਿ ਜੇ ਦੁਕਾਨਦਾਰੀ ਕੋਈ ਬੰਦਾ ਕਰਦਾ, ਕੋਈ ਕੁਰਸੀ ਢਾਹ ਕੇ ਬੰਦਾ ਉੱਦਾਂ ਬੈਠਾ ਹੁੰਦਾ, ਕਿਉਂਕਿ ਹੁਣ ਤਾਂ ਮੌਸਮ ਬਦਲ ਗਿਆ ਕਿ ਸਰਦੀਆਂ ਬੰਦੇ ਧੁੱਪ ਵੀ ਸੇਕਦੇ, ਬਾਹਰ ਬੈਠੇ ਕੋਈ ਹੋਵੇ ਤੇ।
ਸਿਆਣੇ ਆ ਬਜ਼ੁਰਗ, ਚਲੋ ਬੈਠੇ ਹੁੰਦੇ ਆ।
ਪਰ ਉਹਦੇ ਘਰ ਦੇ ਆਏ, ਕਹਿੰਦੇ ਜੀ ਸਾਡੇ ਮੁੰਡੇ ਦਾ 16 ਸਾਲ ਦੀ ਲਾਇਸੈਂਸ ਬਣ ਗਿਆ। 16 ਸਾਲ ਦੇ ਬੱਚੇ ਦਾ ਲਾਇਸੈਂਸ ਬਣ ਸਕਦਾ?
ਬਣਦਾ ਹੀ ਨਹੀਂ ਹੈਗਾ, ਨਹੀਂ ਬਣਦਾ, ਝੂਠ ਹੈ।
ਤੇ ਪੁਲਿਸ ਕਹਿੰਦੀ ਲਾਇਸੈਂਸ ਨਹੀਂ ਬਣ ਸਕਦਾ 16 ਸਾਲ ਦਾ, ਉਹਨੇ ਕਿਹਦਾ ਲਾਇਸੈਂਸ ਬਣਵਾਤਾ?
18 ਸਾਲ ਤੋਂ ਬਾਅਦ ਬਣਦਾ।
ਸੋ ਹਾਲਾਤ ਬਿਲਕੁਲ ਦੇਖ ਸਕਦੇ ਹੋ, ਜਿਨ੍ਹਾਂ ਦੀ ਦੁਕਾਨਦਾਰ ਆ ਜਿਹੜੇ ਉਹ ਬਾਹਰ ਬਹਿੰਦੇ ਨੇ, ਪਰ ਕੁਦਰਤੀ ਅੱਜ ਲਾ ਲਓ ਕਿਸਮਤ ਚੰਗੀ ਸੀ ਤਾਂ ਉਹ ਅੱਜ ਬਾਹਰ ਨਹੀਂ ਬੈਠੇ ਸੀ। ਔਰ ਕਾਫੀ ਆਸ-ਪਾਸ ਦੇ ਲੋਕ ਵੀ ਇਕੱਠੇ ਹੋ ਗਏ ਨੇ। ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਆ ਜੀ jalandhar ਤੋਂ। jalandhar ਦੀ ਜਿਹੜੀ ਇਸ ਵੇਲੇ ਦੀ ਵੱਡੀ ਅਪਡੇਟ ਆ ਤੁਹਾਡੇ ਤੱਕ ਜਿਹੜੀ ਜਨਤਾ ਕੀਤੀ ਜਾ ਰਹੀ ਹੈ, ਔਰ ਕਾਫੀ ਹਾਲਾਤ ਮਾੜੇ ਨੇ।
ਲਗਾਤਾਰ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ।
ਸੋ ਇਹ ਨੌਬਤ ਆਈ ਤੇ ਆਈ ਕਿੱਦਾਂ, ਇਹ ਬੜਾ ਵੱਡਾ ਸਵਾਲ ਹੈ ਜਿਹੜਾ ਨਿਸ਼ਾਨ ਖੜਾ ਹੁੰਦਾ ਕਿ ਸੜਕ ਦਾ ਕਸੂਰ ਹੈ ਕਿ ਕਿਹਦਾ ਕਸੂਰ ਹੈ। ਉਹ tyre.